Hello everyone, welcome to my YouTube channel. My name is Anjana. ਤੇ ਅੱਜ ਇਸ ਵੀਡੀਓ ਦੇ ਥਰੂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ how we can get good marks in a first attempt. ਹਰ ਪੰਜਾਬੀ, ਹਰ ਸਟੂਡੈਂਟ ਦਾ ਇੱਕੋ ਹੀ ਸੁਪਨਾ, ਸਰਕਾਰੀ ਨੌਕਰੀ। ਤਾਂ ਇਸ ਵੀਡੀਓ ਦੇ ਥਰੂ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਸੀਂ ਫਰਸਟ ਅਟੈਂਪਟ ਦੇ ਵਿੱਚ ਹੀ ਸਰਕਾਰੀ ਨੌਕਰੀ ਨੂੰ ਕਿੱਦਾਂ ਲੈ ਸਕਦੇ ਹਾਂ, ਆਪਾਂ ਐਗਜ਼ਾਮ ਨੂੰ ਕਿੱਦਾਂ ਪ੍ਰਿਪੇਅਰ ਕਰ ਸਕਦੇ ਹਾਂ ਅਤੇ ਉਸ ਦੀ ਪ੍ਰੈਪਰੇਸ਼ਨ ਨੂੰ ਇਦਾਂ ਕਿਵੇਂ ਬਣਾਈਏ ਕਿ ਫਰਸਟ ਅਟੈਂਪਟ ਦੇ ਵਿੱਚ ਹੀ ਆਪਣਾ ਐਗਜ਼ਾਮ ਕੀ ਆ ਕਲੀਅਰ ਹੋ ਜਾਵੇ। ਹੋਪ ਕਿ ਤੁਹਾਨੂੰ ਇਸ ਵੀਡੀਓ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਇਸ ਲਈ ਮੇਰੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਹੋਪ ਕਿ ਤੁਹਾਨੂੰ ਵੀਡੀਓ ਅੱਛੀ ਲੱਗੇਗੀ। ਜਦੋਂ ਵੀ ਆਪਾਂ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਦੇ ਹਾਂ ਤਾਂ ਆਪਾਂ ਨੂੰ ਬਹੁਤ ਸਾਰੇ ਸਬਜੈਕਟਸ ਨੂੰ ਰੀਡ ਆਊਟ ਕਰਨਾ ਪੈਂਦਾ ਹੈ। ਇਦਾਂ ਨਹੀਂ ਹੁੰਦਾ ਕਿ ਆਪਾਂ ਇੱਕ ਸਬਜੈਕਟ ਨੂੰ ਪੜ੍ਹ ਲਿਆ ਤੇ ਉਸ ਨੂੰ ਹੀ ਆਪਣਾ ਪੂਰਾ ਉਸ ਤੇ ਹੀ ਫੋਕਸ ਲਗਾ ਕੇ ਆਪਾਂ ਪੇਪਰ ਨੂੰ ਕਲੀਅਰ ਕਰ ਸਕਦੇ ਹਾਂ, ਠੀਕ ਹੈ? ਇਦਾਂ ਕਦੇ ਵੀ ਨਹੀਂ ਹੁੰਦਾ। ਆਪਾਂ ਨੂੰ ਹਰ ਸਬਜੈਕਟ ਤੇ ਫੋਕਸ ਕਰਨਾ ਪੈਂਦਾ ਹੈ, ਪਰ ਸਬਜੈਕਟਸ ਤਾਂ ਇੰਨੇ ਜ਼ਿਆਦਾ ਨੇ, ਹਰ ਸਬਜੈਕਟ ਤੇ ਕਿੱਦਾਂ ਫੋਕਸ ਕਰੀਏ, ਇਹ ਕੀ ਆ ਹਰ ਇੱਕ ਦਾ ਡਾਊਟ। ਤਾਂ ਕੁਝ ਇਦਾਂ ਦੇ ਸਬਜੈਕਟਸ ਨੇ ਜਿਨ੍ਹਾਂ ਤੇ ਆਪਾਂ ਨੂੰ ਸਭ ਤੋਂ ਜ਼ਿਆਦਾ ਫੋਕਸ ਕਰਨਾ ਪੈਂਦਾ ਹੈ। ਕਿਉਂ? ਕਿਉਂਕਿ ਉਹਨਾਂ ਦੀ ਵੇਟੇਜ ਕੀ ਹੈ ਮਾਰਕਸ ਦੀ ਬਹੁਤ ਜ਼ਿਆਦਾ ਹੁੰਦੀ ਹੈ। ਇਦਾਂ ਨਹੀਂ ਹੈ ਜਿਨ੍ਹਾਂ ਦੀ ਵੇਟੇਜ ਘੱਟ ਹੈ ਕਿ ਉਹਨਾਂ ਨੂੰ ਆਪਾਂ ਬਿਲਕੁਲ ਹੀ ਪੜ੍ਹ ਕੇ ਨਹੀਂ ਜਾਵਾਂਗੇ, ਉਹਨਾਂ ਨੂੰ ਵੀ ਪੜ੍ਹ ਕੇ ਜਾਵਾਂਗੇ, ਬਟ ਅਕੋਰਡਿੰਗ ਟੂ ਉਹਨਾਂ ਸਬਜੈਕਟਸ ਦੇ ਜਿਨ੍ਹਾਂ ਦੀ ਵੇਟੇਜ ਜ਼ਿਆਦਾ ਹੈ, ਦੂਸਰੇ ਨੂੰ ਆਪਾਂ ਥੋੜਾ ਜਿਹਾ ਕੀ ਹੈ ਨੀਚੇ ਰੱਖ ਸਕਦੇ ਹਾਂ। ਸਭ ਤੋਂ ਫਰਸਟ ਆਪਣਾ ਫੋਕਸ ਕਿਸ ਤੇ ਹੋਣਾ ਚਾਹੀਦਾ ਹੈ ਕਿ ਜੋ ਸਬਜੈਕਟਸ ਦੀ ਆਪਣੀ ਵੇਟੇਜ ਜ਼ਿਆਦਾ ਹੈ, ਉਹਨਾਂ ਨੂੰ ਆਪਾਂ ਕੀ ਹੈ ਪੂਰਾ ਪ੍ਰਿਪੇਅਰ ਕਰ ਲਈਏ। ਜੇਕਰ ਉਹਨਾਂ ਦੇ ਵਿੱਚੋਂ ਕੋਈ ਵੀ ਕੁਐਸਚਨ ਆਂਦਾ ਏ ਤਾਂ ਆਪਾਂ ਨੂੰ ਕੀ ਹੈ ਉਸ ਅਟੈਂਪਟ ਹੋ ਜਾਵੇ ਆਪਣੇ ਤੋਂ, ਠੀਕ ਹੈ? ਤਾਂ ਉਹ ਸਬਜੈਕਟਸ ਨੇ ਆਪਣੇ ਪੰਜਾਬ G K, second one is current G K, ਕਿਉਂਕਿ ਕਰੰਟ ਜੀਕੇ ਦੀ ਵੇਟੇਜ ਵੀ ਕੀ ਹੈ ਦਸ ਤੋਂ ਪੰਦਰਾਂ ਮਾਰਕਸ ਤੱਕ ਆਪਣੇ ਕਰੰਟ ਅਫੇਅਰਸ ਆਂਦੇ ਹੀ ਆਂਦੇ ਨੇ, ਤਾਂ ਇਹਨਾਂ ਦੀ ਵੇਟੇਜ ਵੀ ਕੀ ਹੈ ਜ਼ਿਆਦਾ। ਕਰੰਟ ਨੂੰ ਬਿਲਕੁਲ ਵੀ ਛੱਡ ਕੇ ਨਾ ਜਾਈਓ। ਮੈਂ ਆਪਣਾ ਹੀ ਦੱਸਦੀ ਹਾਂ, ਜਦੋਂ ਮੈਂਨੇ ਸਭ ਤੋਂ ਪਹਿਲਾਂ ਆਪਣੇ ਐਗਜ਼ਾਮ ਲਈ ਪ੍ਰਿਪੇਅਰ ਕਰਨਾ ਸ਼ੁਰੂ ਕੀਤਾ ਸੀ, ਕਰੰਟ ਅਫੇਅਰ ਮੈਨੂੰ ਸਮਝ ਨਹੀਂ ਆ ਰਹੇ ਸੀ। ਮੈਂਨੇ ਸੋਚਿਆ ਕਿ ਚਲ ਕੋਈ ਗੱਲ ਨਹੀਂ, ਇਸ ਨੂੰ ਛੱਡ ਦਿੰਨੇ ਆ ਕਿ ਇਸ ਨੂੰ ਪ੍ਰਿਪੇਅਰ ਕਰਨ ਦਾ ਕੀ ਹੈ, ਬਾਕੀਆਂ ਚੋਂ ਮਾਰਕਸ ਲੈ ਲਾਂਗੇ। ਬਟ ਐਗਜ਼ਾਮ ਦੇ ਵਿੱਚ ਜਦੋਂ ਦਸ ਤੋਂ ਪੰਦਰਾਂ ਮਾਰਕਸ ਦੇ ਕਰੰਟ ਅਫੇਅਰ ਆਏ, ਫਿਰ ਮੈਨੂੰ ਪਤਾ ਚੱਲਿਆ ਕਿ ਕਰੰਟ ਅਫੇਅਰ ਨੂੰ ਛੱਡ ਕੇ ਵੀ ਕੁਝ ਨਹੀਂ ਹੋਏਗਾ। ਇਸ ਲਈ ਕੋਈ ਵੀ ਸਬਜੈਕਟ ਇਦਾਂ ਦਾ ਨਹੀਂ ਹੈ ਕਿ ਆਪਾਂ ਉਸ ਨੂੰ ਛੱਡ ਸਕੀਏ, ਪੜ੍ਹਨੇ ਆਪਾਂ ਨੂੰ ਸਾਰੇ ਹੀ ਪੈਣੇ ਨੇ। Punjab G K, current affair, Punjabi, English, computer and the most important ਜੋ ਬੱਚਿਆਂ ਦੇ ਕੀ ਨੇ, ਕਈਆਂ ਦੇ ਫੇਵਰੇਟ ਵੀ ਨੇ, ਕਈਆਂ ਨੂੰ ਡਰ ਵੀ ਲੱਗਦਾ ਹੈ, ਰੀਜ਼ਨਿੰਗ ਐਂਡ ਮੈਥ, ਠੀਕ ਹੈ? ਇਹ ਸਾਰੇ ਕੀ ਨੇ ਆਪਣੇ ਸੱਤ ਸਬਜੈਕਟਸ ਜਿਨ੍ਹਾਂ ਤੇ ਤੁਹਾਨੂੰ ਫੋਕਸ ਕਰਨਾ ਪਏਗਾ ਕਿ ਕੀ ਤੁਸੀਂ ਫਰਸਟ ਅਟੈਂਪਟ ਦੇ ਵਿੱਚ ਆਪਣੇ ਐਗਜ਼ਾਮ ਨੂੰ ਕੀ ਆ ਕਲੀਅਰ ਕਰਨਾ ਹੀ ਕਰਨਾ ਹੈ।
ਤਾਂ ਇਹਨਾਂ ਨੂੰ ਹੁਣ ਤੁਸੀਂ ਕਿੱਦਾਂ ਪ੍ਰਿਪੇਅਰ ਕਰ ਸਕਦੇ ਹੋ? ਜੋ ਬੱਚੇ ਆਲਰੇਡੀ ਉਹਨਾਂ ਨੇ ਇੱਕ ਸਾਲ ਆਪਣਾ ਲਗਾ ਰੱਖਿਆ, ਛੇ ਮਹੀਨੇ ਉਹਨਾਂ ਨੇ ਪ੍ਰਿਪੇਅਰ ਕਰ ਰੱਖਿਆ, ਬੇਸਿਕ ਕਲੀਅਰ ਹੈ, ਤਾਂ ਉਹ ਤਿਆਰੀ ਕਰ ਸਕਦੇ ਨੇ YouTube ਤੇ। YouTube ਤੇ ਬਹੁਤ ਸਾਰੇ M C Qs ਆਉਂਦੇ ਨੇ, ਤਾਂ ਉਹਨਾਂ ਤੇ ਤੁਸੀਂ ਕੀ ਹੈ ਪ੍ਰਿਪੇਅਰ ਕਰ ਸਕਦੇ ਹੋ, ਠੀਕ ਹੈ? ਕਿਉਂਕਿ ਆਪਾਂ ਕੀ ਹੈ ਸਿਰਫ ਇਹ ਦੇਖਣਾ ਹੈ ਕਿ ਜੋ ਕੁਐਸਚਨ ਆਪਣੇ ਸਾਹਮਣੇ ਆਇਆ, ਆਪਾਂ ਉਸ ਦਾ ਆਨਸਰ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਕਿਉਂਕਿ ਰੀਡ ਆਊਟ ਤੇ ਆਪਾਂ ਕੀਤਾ ਹੁੰਦਾ ਹੈ, ਬੇਸਿਕ ਵੀ ਆਪਣਾ ਕਲੀਅਰ ਹੈ, ਤੇ ਆਪਾਂ ਕੀ ਆਪਣੇ ਆਪ ਨੂੰ ਬੂਸਟ ਅਪ ਕਰਨਾ ਹੈ, ਉਹ ਤੁਸੀਂ YouTube ਦੇ ਥਰੂ ਵੀ ਕਰ ਸਕਦੇ ਹੋ। ਬਟ ਉਹ ਬੱਚੇ ਜਿਨ੍ਹਾਂ ਨੇ ਹਜੇ ਪ੍ਰਿਪੇਅਰ ਕਰਨਾ ਹੈ, ਉਹ ਡਾਇਰੈਕਟ YouTube ਤੇ ਆ ਕੇ ਆਪਣਾ ਟਾਈਮ ਵੇਸਟ ਨਾ ਕਰੋ। ਉਹ ਬੱਚਿਆਂ ਦੇ ਲਈ ਮੇਰੀ ਸਲਾਹ ਹੈ ਕਿ ਜੇਕਰ ਉਹ ਆਫਲਾਈਨ ਕੋਚਿੰਗ ਲੈ ਸਕਦੇ ਨੇ ਤਾਂ ਆਫਲਾਈਨ ਜਾਓ, ਅਦਰਵਾਈਜ਼ ਕੀ ਹੈ ਆਨਲਾਈਨ ਕੋਈ ਵੀ ਬੈਚ ਨੂੰ ਕੀ ਹੈ ਪਰਚੇਸ ਕਰ ਲਓ ਆਪਣੀ ਪ੍ਰੈਪਰੇਸ਼ਨ ਦੇ ਲਈ। ਕਿਸੇ ਵੀ ਤੁਸੀਂ ਜਦੋਂ ਆਨਲਾਈਨ ਨੂੰ ਬੈਚ ਨੂੰ ਪਰਚੇਸ ਕਰੋਗੇ ਤਾਂ ਹਾਰਡਲੀ three to four month ਲੱਗਣਗੇ ਤੁਹਾਨੂੰ ਆਪਣਾ ਬੇਸਿਕ ਕਲੀਅਰ ਕਰਨ ਦੇ ਵਿੱਚ। ਆਫਟਰ that ਤੁਸੀਂ ਕੀ ਹੈ YouTube ਤੋਂ ਆਪਣਾ ਪ੍ਰਿਪੇਅਰ ਕਰ ਸਕਦੇ ਹੋ, ਠੀਕ ਹੈ? ਆਪਣੀ ਨੌਲੇਜ ਨੂੰ ਕੀ ਹੈ ਬੂਸਟ ਅਪ ਕਰ ਸਕਦੇ ਹੋ ਦੂਸਰੇ ਬੱਚਿਆਂ ਦੀ ਤਰ੍ਹਾਂ। ਬਟ ਪਹਿਲਾਂ ਕੀ ਹੈ ਤੁਹਾਨੂੰ ਆਪਣਾ ਬੇਸਿਕ ਕਲੀਅਰ ਕਰਨਾ ਪਏਗਾ। ਤਾਂ ਇਸ ਦੇ ਵਿੱਚ ਕੀ ਹੈ, ਹੁਣ ਜਦੋਂ ਆਪਾਂ ਰੀਡ ਆਊਟ ਕਰਨਾ ਸ਼ੁਰੂ ਕਰਾਂਗੇ ਕਿਸੇ ਵੀ ਸਬਜੈਕਟ ਨੂੰ, ਤਾਂ ਜਦੋਂ ਸਾਰੇ ਸਬਜੈਕਟਸ ਇੱਕੋਦਮ ਸਟਾਰਟ ਹੋ ਜਾਂਦੇ ਨੇ ਤਾਂ ਆਪਣੇ ਦਿਮਾਗ ਤੇ ਇੰਨੀ ਬਰਡਨ ਹੋ ਜਾਂਦੀ ਹੈ ਕਿ ਆਪਾਂ ਕਿੱਦਾਂ ਯਾਦ ਰੱਖੀਏ ਇਹਨਾਂ ਨੂੰ। ਤਾਂ ਇਸ ਦੇ ਲਈ ਸਾਰੇ ਸਬਜੈਕਟਸ ਇੱਕੋਦਮ ਸ਼ੁਰੂ ਨਾ ਕਰੋ, ਕੋਈ ਵੀ ਹੌਲੀ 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 ਇਸ ਨੂੰ ਕੀ ਹੈ ਸਟਾਰਟ ਕਰੋ। ਸਭ ਤੋਂ ਪਹਿਲਾਂ ਈਜ਼ੀ ਸਬਜੈਕਟ, ਆਫਟਰ that ਕਿਉਂਕਿ ਤੁਹਾਨੂੰ ਸਮਝਣ ਦਾ ਪਤਾ ਚੱਲ ਜਾਏਗਾ ਕਿ ਕਿੱਦਾਂ ਦੀ ਪੜ੍ਹਾਈ ਕਰਨੀ ਹੈ, ਕਿੱਦਾਂ ਮੈਂ ਫੋਕਸ ਕਰਨਾ ਹੈ। ਆਫਟਰ that ਤੁਸੀਂ ਕੀ ਹੈ ਸਟੇਅਰਸ ਦੀ ਤਰ੍ਹਾਂ ਉੱਪਰ ਉੱਪਰ ਚੜ੍ਹਦੇ ਚੱਲੋਗੇ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਕੋਈ ਵੀ ਦੋ ਤਿੰਨ ਸਬਜੈਕਟ ਰੀਡ ਆਊਟ ਕਰ ਲਏ, ਪੰਜਾਬੀ ਨੂੰ ਰੀਡ ਆਊਟ ਕਰ ਲਿਆ, ਪੰਜਾਬੀ ਦੇ ਨਾਲ ਤੁਸੀਂ ਕੰਪਿਊਟਰ ਨੂੰ ਲੈ ਲਿਆ, ਠੀਕ ਹੈ, ਇਹਨਾਂ ਨੂੰ ਪੜ੍ਹ ਲਿਆ। ਜੋ ਕਰੰਟ ਜੀਕੇ ਹੈ ਇਸ ਨੂੰ ਤੁਸੀਂ ਡੇਲੀ ਹੀ ਸਮਝਣਾ ਹੈ, ਵਨ ਆਰ ਕੋਈ ਜ਼ਿਆਦਾ ਨਹੀਂ ਹੈ, ਆਪਣੀ ਜ਼ਿੰਦਗੀ ਬਣਾਉਣੀ ਹੈ ਆਪਾਂ, ਇਸ ਲਈ ਇੱਕ ਘੰਟਾ ਤਾਂ ਤੁਸੀਂ ਕਰੰਟ ਅਫੇਅਰ ਨੂੰ ਦੇ ਸਕਦੇ ਹੋ, ਕਿਉਂਕਿ ਜੇਕਰ ਤੁਸੀਂ ਇੱਕ ਘੰਟਾ ਕਰੰਟ ਅਫੇਅਰ ਨੂੰ ਨਹੀਂ ਦੋਗੇ ਤਾਂ ਪੇਪਰ ਦੇ ਨੇੜੇ ਆ ਕੇ ਕਰੰਟ ਅਫੇਅਰ ਕਰਨਾ ਵੀ ਕੀ ਹੈ ਬਹੁਤ ਜ਼ਿਆਦਾ ਡਿਫਿਕਲਟ ਹੋ ਜਾਊਗਾ ਤੁਹਾਡੇ ਲਈ, ਠੀਕ ਹੈ, ਕਿਉਂਕਿ ਇਹ ਵੀ ਕੋਈ ਈਜ਼ੀ ਨਹੀਂ ਹੈ। ਇਸ ਨੂੰ ਅਗਰ ਤੁਸੀਂ ਨਾਲ ਦੀ ਨਾਲ ਪ੍ਰਿਪੇਅਰ ਕਰਦੇ ਚੱਲੋਗੇ ਛੇ ਮੰਥ ਦਾ, ਇੱਕ ਇਅਰ ਦਾ, ਤਾਂ ਕਿ ਇਹ ਪ੍ਰਿਪੇਅਰ ਹੁੰਦਾ ਚੱਲੇਗਾ। ਇਸ ਲਈ ਕਰੰਟ ਅਫੇਅਰ ਤਾਂ ਤੁਸੀਂ ਛੱਡਣਾ ਹੈ ਹੀ ਨਹੀਂ। ਸਬਜੈਕਟਸ ਤੁਸੀਂ ਦੋ ਦੋ ਆਪਣੇ ਪਕੜ ਲਓ, ਪੰਜਾਬੀ ਦੇ ਨਾਲ ਕੰਪਿਊਟਰ ਨੂੰ ਪਕੜ ਲਿਆ, ਰੀਜ਼ਨਿੰਗ ਦੇ ਨਾਲ ਮੈਥ ਨੂੰ ਪਕੜ ਲਿਆ, ਠੀਕ ਹੈ, ਇੰਗਲਿਸ਼ ਦੇ ਨਾਲ ਤੁਸੀਂ ਆਪਣਾ ਕੋਈ ਵੀ ਦੂਸਰਾ ਸਬਜੈਕਟ ਪਕੜ ਲਿਓ ਜੋ ਵੀ ਤੁਹਾਨੂੰ ਕੀ ਹੈ ਈਜ਼ੀ ਲੱਗੇ, ਕਿਉਂਕਿ ਹਰ ਸਟੂਡੈਂਟ ਦੀ ਆਪਣੀ ਕਪੈਸਿਟੀ ਹੁੰਦੀ ਹੈ, ਕਿਸੇ ਨੂੰ ਕਿਹੜਾ ਸਬਜੈਕਟ ਈਜ਼ੀ ਲੱਗਦਾ ਹੈ, ਕਿਸੇ ਨੂੰ ਕਿਹੜਾ ਈਜ਼ੀ ਲੱਗਦਾ ਹੈ, ਤਾਂ ਉਸਦੇ ਅਕੋਰਡਿੰਗ ਤੁਸੀਂ ਆਪਣੀ ਪ੍ਰੈਪਰੇਸ਼ਨ ਕਰ ਲਓ। ਜਦੋਂ ਤੁਹਾਡੇ ਆਹ ਸਬਜੈਕਟ ਅੱਛੀ ਤਰ੍ਹਾਂ ਹੋ ਜਾਂਦੇ ਨੇ, ਇਹਨਾਂ ਦੇ ਐਮਸੀਕਿਊ ਲਗਾਣੇ ਸਟਾਰਟ ਕਰੋਗੇ, ਤਾਂ ਤੁਸੀਂ ਇਸ ਦੇ ਨਾਲ ਨਾਲ ਦੂਸਰੇ ਉਹ ਸਬਜੈਕਟ ਸਟਾਰਟ ਕਰੋ ਜਿਨ੍ਹਾਂ ਦੀ ਵੇਟੇਜ ਕੀ ਹੈ ਘੱਟ, ਪਰ ਆਪਾਂ ਉਹਨਾਂ ਨੂੰ ਛੱਡਣਾ ਨਹੀਂ ਹੈ, ਕਿਉਂਕਿ ਉਹ ਵੀ ਤੁਹਾਨੂੰ ਹੈਲਪ ਕਰਨਗੇ ਕਿ ਤੁਹਾਡਾ ਨਾਮ ਮੈਰਿਟ ਲਿਸਟ ਦੇ ਵਿੱਚ ਆ ਸਕੇ, ਠੀਕ ਹੈ। ਇਸ ਦੇ ਲਈ ਜਦੋਂ ਤੁਸੀਂ ਇਹਨਾਂ ਦੇ ਐਮਸੀਕਿਊ ਲਗਾਣੇ ਸਟਾਰਟ ਕਰ ਦੋਗੇ, ਜਿਹੜੇ ਸਬਜੈਕਟਸ ਦੀ ਵੇਟੇਜ ਜ਼ਿਆਦਾ ਹੈ, ਬਰਡਨ ਤੁਹਾਡੇ ਤੇ ਘਟ ਜਾਏਗਾ, ਕੌਨਫੀਡੈਂਸ ਤੁਹਾਡਾ ਵੱਧ ਜਾਏਗਾ। ਤੇ ਉਸ ਤੋਂ ਬਾਅਦ ਤੁਸੀਂ ਹਿਸਟਰੀ, ਪੋਲਿਟਿਕਸ, ਸਾਇੰਸ, ਸਟੈਟਿਕ ਜੀਕੇ, ਇਦਾਂ ਦੇ ਸਬਜੈਕਟਸ ਨੂੰ ਕੀ ਆਪਣਾ ਪੜ੍ਹਨਾ ਸ਼ੁਰੂ ਕਰ ਦਿਓ। ਜਦੋਂ ਉਹ ਵੀ ਸਬਜੈਕਟਸ ਤੁਹਾਡੇ ਕਵਰ ਹੋ ਗਏ, ਸਾਰਾ ਸਿਲੇਬਸ ਤੁਸੀਂ ਕਰ ਲਿਆ, YouTube ਤੇ ਕਲਾਸਿਸ ਲਗਾਉਣੀਆਂ ਸਟਾਰਟ ਕਰਤੀਆਂ, ਕਿਉਂਕਿ YouTube ਤੇ ਵੀ ਬਹੁਤ ਸਾਰੀਆਂ ਕਲਾਸਿਸ ਆਉਂਦੀਆਂ, ਤੇ ਜਿਸ ਨੂੰ ਜਿਸ ਟੀਚਰ ਦੀ ਸਮਝ ਆਉਂਦੀ ਹੈ, YouTube ਤੇ ਇੱਕ ਸਬਜੈਕਟ ਦੀ ਇੱਕ ਹੀ ਕਲਾਸ ਲਗਾਓ। ਇਹ ਵੀ ਮੇਰੀ ਰਿਕੁਐਸਟ ਹੈ, ਕਿਉਂਕਿ ਹੁਣ ਪੰਜਾਬ ਜੀਕੇ, ਪੰਜਾਬੀ ਦੀਆਂ ਹੀ ਜਿੰਨੇ YouTube ਤੇ ਚੈਨਲ ਬਣੇ ਹੋਏ ਨੇ, ਹਰ ਚੈਨਲ ਤੇ ਕਲਾਸ ਲੱਗਦੀ ਹੈ। ਇਹ ਨਹੀਂ ਹੈ ਕਿ ਤੁਸੀਂ ਹਰ ਇੱਕ ਚੈਨਲ ਦੀ ਇੱਕ ਇੱਕ ਕਲਾਸ ਲਗਾ ਲਈ ਤੇ ਸਿਰਫ ਪੰਜਾਬੀ ਹੀ ਰੀਡ ਕਰੀ ਜਾ ਰਹੇ ਹੋ। ਪਲੀਜ਼, ਇਹ ਮੇਰੀ ਐਡਵਾਈਸ ਹੈ, ਇੱਕ ਸਬਜੈਕਟ ਦੀ ਇੱਕ ਹੀ ਕਲਾਸ ਲਗਾਓ YouTube ਤੇ। ਹਰ ਇੱਕ ਟੀਚਰ ਦੀ ਤੁਹਾਨੂੰ ਜਿਸ ਟੀਚਰ ਦੀ ਤੁਹਾਨੂੰ ਬੈਸਟ ਸਮਝ ਆਉਂਦੀ ਹੈ, ਜ਼ਿਆਦਾ ਸਮਝ ਆਉਂਦੀ ਹੈ, ਉਹਨਾਂ ਦੀ ਹੀ ਕਲਾਸ ਲਗਾਓ, ਕਿਉਂਕਿ ਹਰ ਇੱਕ ਦਾ ਪੜ੍ਹਾਉਣ ਦਾ ਵੇ ਵੀ ਅਲੱਗ ਹੈ, ਹਰ ਇੱਕ ਦੇ ਕੁਐਸਚਨ ਵੀ ਡਿਫਰੈਂਟ ਹੈ। ਕਿਤੇ ਇਹ ਨਾ ਹੋਵੇ ਜਦੋਂ ਤੁਸੀਂ ਆਪਣਾ ਪ੍ਰਿਪੇਅਰ ਕਰ ਲਿਆ ਸਾਰਾ ਕੁਝ, ਉਸ ਤੋਂ ਬਾਅਦ ਵੀ ਤੁਹਾਨੂੰ ਇਹ ਲੱਗੇ ਕਿ ਮੈਨੂੰ ਤੇ ਕੁਝ ਆਂਦਾ ਹੀ ਨਹੀਂ ਹੈ। ਠੀਕ ਹੈ? ਆਪਣੇ ਕੌਨਫੀਡੈਂਸ ਨੂੰ ਡਾਊਨ ਨਾ ਹੋਣ ਦਿਓ, ਇਸ ਲਈ ਆਪਣੀ ਪ੍ਰੈਪਰੇਸ਼ਨ ਨੂੰ ਬੈਸਟ ਰੱਖਣਾ। ਜਦੋਂ ਤੁਹਾਡਾ ਐਗਜ਼ਾਮ ਦਾ ਪਤਾ ਚੱਲ ਗਿਆ ਕਿ ਐਗਜ਼ਾਮ ਆਉਣ ਵਾਲਾ, ਇੱਕ ਮਹੀਨੇ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਲਗਾਣੀ ਹੈ ਤੁਸੀਂ ਮੌਕ ਟੈਸਟ। ਮੌਕ ਟੈਸਟ ਕੀ ਹੈ? ਤੁਹਾਡੇ ਲਈ ਇੱਕ ਬਹੁਤ ਹੀ ਜ਼ਰੂਰੀ ਚੀਜ਼। ਮੌਕ ਟੈਸਟ ਤੋਂ ਬਿਨਾ ਤੁਸੀਂ ਆਪਣੇ ਆਪ ਨੂੰ ਐਗਜ਼ਾਮ ਦੇ ਵਿੱਚ ਕੌਨਫੀਡੈਂਟ ਨਹੀਂ ਹੋ ਪਾਓਗੇ। ਕਿਉਂ? ਕਿਉਂਕਿ ਮੌਕ ਟੈਸਟ ਦੇ ਨਾਲ ਤੁਹਾਨੂੰ ਪਤਾ ਚੱਲੇਗਾ ਕਿ ਤੁਸੀਂ ਕੁਐਸਚਨ ਕਿੱਦਾਂ ਅਟੈਂਪਟ ਕਰਦੇ ਹੋ, ਕੀ ਕੀ ਤੁਸੀਂ ਐਗਜ਼ਾਮ ਦੇ ਵਿੱਚ ਜਾ ਕੇ ਗਲਤੀਆਂ ਕਰ ਸਕਦੇ ਹੋ। And the most important thing is time. Mock test ਦੇ ਵਿੱਚ ਕੀ ਹੋਏਗਾ? ਟਾਈਮ, ਜਿੱਦਾਂ ਤੁਹਾਨੂੰ ਐਗਜ਼ਾਮ ਦੇ ਵਿੱਚ ਟਾਈਮ ਦਿੱਤਾ ਜਾਏਗਾ ਤੇ ਉਸੇ ਟਾਈਮ ਦੇ ਅੰਦਰ ਅੰਦਰ ਤੁਹਾਨੂੰ ਕੀ ਕੰਪਲੀਟ ਕਰਨਾ ਪਏਗਾ? ਆਪਣਾ ਮੌਕ ਟੈਸਟ। ਤੇ ਨੈਗੇਟਿਵ ਮਾਰਕਿੰਗ ਜੋ ਤੁਹਾਨੂੰ ਕਿੱਥੇ ਪਤਾ ਚੱਲੇਗੀ? ਮੌਕ ਟੈਸਟ ਦੇ ਅੰਦਰ। ਤੁਹਾਨੂੰ ਖੁਦ ਨੂੰ ਹੀ ਪਤਾ ਚੱਲ ਜਾਏਗਾ ਕਿ ਜੇਕਰ ਤੁਸੀਂ ਨੈਗੇਟਿਵ ਮਾਰਕਿੰਗ ਦੇ ਕੁਐਸਚਨ ਨੂੰ ਅਟੈਂਪਟ ਕਰਦੇ ਹੋ, ਜੋ ਤੁਹਾਨੂੰ ਆਂਦਾ ਨਹੀਂ ਸੀ, ਬਟ ਤੁਸੀਂ ਕੀ ਲਗਾਤਾ? ਤੁੱਕਾ, ਕੀ ਪਤਾ ਸਹੀ ਹੋ ਜੇ, ਇਹ ਸੋਚ ਕੇ ਤੁਸੀਂ ਕੀ ਲਗਾਇਆ ਸੀ? ਤੁੱਕਾ, ਕਿ ਮੇਰਾ ਇੱਕ ਨੰਬਰ ਆ ਜਾਏਗਾ, ਬਟ ਕੱਟੇ ਕਿੰਨੇ ਗਏ? ਇੱਕ ਪੁਆਇੰਟ ਦੋ ਪੰਜ। ਤੇ ਉਸ ਦਾ ਕੀ ਨੁਕਸਾਨ ਹੋਇਆ, ਇਹ ਤੁਹਾਨੂੰ ਜਦੋਂ ਰਿਜ਼ਲਟ ਆਏਗਾ ਮੌਕ ਟੈਸਟ ਦਾ, ਉਸ ਟਾਈਮ ਤੇ ਪਤਾ ਚੱਲੇਗਾ। ਠੀਕ ਹੈ? ਤਾਂ ਇਸ ਲਈ ਮੌਕ ਟੈਸਟ ਨੂੰ ਲਗਾਉਣਾ ਲਾਸਟ ਤੇ ਨਾ ਭੁੱਲਿਓ। ਮੈਂ ਤੁਹਾਨੂੰ ਇਸ ਚੀਜ਼, ਇਹ ਸਭ ਕੁਝ ਦੱਸ ਕੇ ਸਿਰਫ ਤੁਹਾਨੂੰ ਕੀ ਗਾਈਡ ਕਰ ਸਕਦੀ ਹਾਂ, ਬਟ ਇੰਪਲੀਮੈਂਟ ਤੁਸੀਂ ਖੁਦ ਕਰਨਾ ਹੈ ਉਸ ਨੂੰ, ਕਿ ਤੁਸੀਂ ਆਪਣੇ ਆਪ ਨੂੰ ਕਿੱਦਾਂ ਪ੍ਰਿਪੇਅਰ ਕਰਵਾਉਣਾ ਹੈ ਐਗਜ਼ਾਮ ਦੇ ਲਈ, ਕਿੱਦਾਂ ਤੁਸੀਂ ਐਂਡ ਤੇ ਮੌਕ ਟੈਸਟ ਲਗਾਣੇ ਆ, ਤੁਸੀਂ ਸਟੱਡੀ ਕਿਸ ਤੋਂ ਕਰਨੀ ਹੈ, ਕਿਉਂਕਿ ਹਰ ਇੱਕ ਦਾ ਸਮਝਣ ਦਾ ਵੇ ਅਲੱਗ-ਅਲੱਗ ਹੁੰਦਾ ਹੈ। ਕਿਸੇ ਨੂੰ ਕਿਸੇ ਟੀਚਰ ਦੀ ਸਮਝ ਆਉਂਦੀ ਹੈ ਤਾਂ ਕਿਸੇ ਨੂੰ ਕਿਸੇ ਟੀਚਰ ਦੀ ਸਮਝ ਆਉਂਦੀ ਹੈ। ਹਰ ਕੋਈ ਇੱਕ ਟੀਚਰ ਤੋਂ ਨਹੀਂ ਸਮਝ ਸਕਦਾ। ਪੜ੍ਹਨ ਵਾਲੇ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ ਤੇ ਪੜ੍ਹਾਉਣ ਵਾਲੇ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਨੇ। ਇਸ ਲਈ ਫੋਕਸ ਤੁਸੀਂ ਆਪਣੀ ਸਮਝ ਤੇ ਕਰਨਾ ਹੈ, ਕਿਸੇ ਦੂਸਰੇ ਦੇ ਪਿੱਛੇ ਲੱਗ ਕੇ ਕੋਈ ਵੀ ਬੈਚ ਪਰਚੇਸ ਨਹੀਂ ਕਰਨਾ। ਜੇਕਰ ਤੁਹਾਨੂੰ ਸਮਝ ਆ ਰਹੀ ਹੈ, then ਤੁਸੀਂ ਆਪਣੀ ਐਗਜ਼ਾਮ ਦੇ ਲਈ ਉਹਨਾਂ ਤੋਂ ਪ੍ਰੈਪਰੇਸ਼ਨ ਸਟਾਰਟ ਕਰਨੀ ਹੈ, ਅਦਰਵਾਈਜ਼ ਚੇਂਜ ਕਰ ਲਓ। ਠੀਕ ਹੈ ਨਾ?
ਕਿਉਂ? ਕਿਉਂਕਿ ਇਹ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ। ਇੱਕ ਵਾਰ ਤੁਹਾਨੂੰ ਸਰਕਾਰੀ ਨੌਕਰੀ ਮਿਲ ਗਈ ਤਾਂ ਤੁਹਾਨੂੰ ਕੋਈ ਹੈ ਕੋਈ ਵੀ ਜ਼ਿੰਦਗੀ ਦੇ ਵਿੱਚ ਤਕਲੀਫ ਨਹੀਂ ਰਹੇਗੀ, ਤੁਹਾਨੂੰ ਸਕਸੈਸ ਮਿਲ ਜਾਏਗੀ, ਤੁਸੀਂ ਵੀ ਖੁਸ਼ ਤੇ ਤੁਹਾਡੇ ਘਰ ਦੇ ਵੀ ਖੁਸ਼। ਪਰ ਉਸ ਲਈ ਤੁਹਾਨੂੰ ਇੱਕ ਵਾਰ ਤੇ ਔਖਾ ਹੋਣਾ ਹੀ ਪਏਗਾ ਤੇ ਉਸ ਲਈ ਤੁਹਾਨੂੰ ਇੱਕ ਵਾਰ ਮਨ ਲਗਾ ਕੇ ਪੜ੍ਹਨਾ ਪਏਗਾ ਤੇ ਫੋਕਸ ਕਰਨਾ ਪਏਗਾ ਪਹਿਲੇ ਉਹਨਾਂ ਸਬਜੈਕਟਸ ਤੇ ਜਿਨ੍ਹਾਂ ਦੀ ਵੇਟੇਜ ਕੀ ਹੈ ਜ਼ਿਆਦਾ। ਆਫਟਰ that ਛੱਡਣੇ ਉਹ ਸਬਜੈਕਟ ਵੀ ਨਹੀਂ, ਉਹ ਵੀ ਤੁਹਾਨੂੰ ਪ੍ਰਿਪੇਅਰ ਕਰਨੇ ਪੈਣਗੇ, ਪਰ ਉਦੋਂ ਨੂੰ ਕੀ ਹੈ, ਤੁਹਾਡੇ ਦਿਮਾਗ ਤੇ ਬਰਡਨ ਘਟ ਜਾਏਗਾ, ਠੀਕ ਹੈ? ਦੂਸਰਿਆਂ ਦੇ ਐਮਸੀਕਿਊ ਕਰ ਰਹੇ ਹੋਵੋਗੇ, ਕੁਐਸਚਨ ਲਗਾ ਰਹੇ ਹੋਵੋਗੇ ਤੇ ਜਿਨ੍ਹਾਂ ਦੀ ਵੇਟੇਜ ਘੱਟ ਹੈ ਉਹ ਤੁਸੀਂ ਈਜ਼ੀਲੀ ਕੀ ਹੈ ਕਰ ਲਓਗੇ। And the last most important thing, hand written notes. ਜਦੋਂ ਵੀ ਤੁਸੀਂ ਕਿਤੇ ਵੀ ਜਾਂਦੇ ਹੋ, ਠੀਕ ਹੈ, ਕੋਈ ਵੀ ਬੈਚ ਆਨਲਾਈਨ ਲਓਗੇ ਚਾਹੇ ਆਫਲਾਈਨ, ਤੁਸੀਂ ਕਹਿੰਦੇ ਹੋ ਕਿ ਪੀਡੀਐਫ ਸੈਂਡ ਕਰ ਦਿਓ, ਲਿਖਣਾ ਮੁਸ਼ਕਿਲ ਹੈ, ਬਟ ਨਹੀਂ, ਤੁਸੀਂ ਆਪਣੇ ਆਪ ਨੂੰ ਆਲਸੀ ਨਹੀਂ ਬਣਾਣਾ। ਜਿੰਨੇ ਹੈਂਡ ਰਿਟਨ ਨੋਟਸ ਬਣਾਓਗੇ, ਜਿੰਨਾ ਆਪਣੇ ਹੱਥ ਨਾਲ ਲਿਖੋਗੇ, ਓਨਾ ਤੁਹਾਡੇ ਦਿਮਾਗ ਵਿੱਚ ਜਾਏਗਾ। ਤੇ definitely I am hundred percent sure ਕਿ ਜੇਕਰ ਤੁਹਾਡਾ ਜਦੋਂ ਲਿਖਦੇ ਹੋ ਉਸ ਦੇ ਵਿੱਚੋਂ ਐਗਜ਼ਾਮ ਦੇ ਵਿੱਚ ਜਾ ਕੇ ਕੋਈ ਕੁਐਸਚਨ ਆਂਦਾ ਹੈ ਨਾ, ਤਾਂ ਤੁਹਾਡੇ ਦਿਮਾਗ 'ਚ ਇਹ ਵੀ ਆਂਦਾ ਹੈ ਕਿ ਅੱਛਾ, ਇਹ ਤਾਂ ਉਹੀ ਕੁਐਸਚਨ ਹੈ ਜੋ ਮੈਂਨੇ ਨੋਟਸ ਤੇ ਲਿਖਿਆ ਹੋਇਆ ਸੀ ਤੇ ਇਸ ਦਾ ਆਨਸਰ ਤਾਂ ਮੈਂਨੇ ਇਹ ਲਿਖਿਆ ਸੀ। ਸਭ ਤੋਂ ਬੈਸਟ ਜੋ ਚੀਜ਼ ਹੈ ਨੋਟਸ ਬਣਾਉਣ ਦੀ ਇਹੀ ਹੈ ਕਿ ਜੋ ਚੀਜ਼ ਤੁਸੀਂ ਲਿਖਦੇ ਹੋ ਡਾਇਰੈਕਟਲੀ ਕਿੱਥੇ ਜਾਂਦੀ ਹੈ, ਉਹ ਦਿਮਾਗ ਦੇ ਵਿੱਚ ਜਾਂਦੀ ਹੈ। ਇਸ ਲਈ ਪੀਡੀਐਫ ਦੇ ਪਿੱਛੇ ਨਾ ਭੱਜੋ। ਤਿੰਨ ਚਾਰ ਮਹੀਨੇ ਆ, ਅੱਛੀ ਤਰ੍ਹਾਂ ਮਿਹਨਤ ਕਰ ਲਓ, ਹੈਂਡ ਰਿਟਨ ਨੋਟਸ ਬਣਾ ਲਓ, ਐਂਡ ਤੇ ਆਪਣੇ ਐਮਸੀਕਿਊ ਤੋਂ ਬਾਅਦ ਚ ਮੌਕ ਟੈਸਟ ਲਗਾ ਲਓ। ਤੁਹਾਨੂੰ ਕਿਸੇ ਤੋਂ ਪੁੱਛਣ ਦੀ ਜ਼ਰੂਰਤ ਹੀ ਨਹੀਂ ਪਏਗੀ ਕਿ ਨੈਗੇਟਿਵ ਕੁਐਸਚਨ ਅਟੈਂਪਟ ਕਰੀਏ ਨਾ ਕਰੀਏ, ਟਾਈਮ ਤੇ ਕੁਐਸਚਨ ਹੋਏਗਾ ਪੇਪਰ ਤੁਹਾਡਾ ਕਿ ਨਹੀਂ ਹੋਏਗਾ। ਤੁਹਾਨੂੰ ਸਾਰੇ ਆਨਸਰ ਖੁਦ ਹੀ ਮਿਲ ਜਾਣਗੇ। ਤੁਸੀਂ ਖੁਦ ਹੀ ਇੰਨੇ ਪ੍ਰਿਪੇਅਰ ਹੋ ਜਾਓਗੇ ਕਿ ਤੁਸੀਂ ਵੀ ਖੁਦ ਦੂਸਰਿਆਂ ਨੂੰ ਗਾਈਡ ਕਰਨ ਲੱਗ ਜਾਓਗੇ, ਠੀਕ ਹੈ? ਤੇ ਹੋਪ ਕਿ ਤੁਹਾਨੂੰ ਇਹ ਵੀਡੀਓ ਅੱਛੀ ਲੱਗੀ ਹੋਏਗੀ, ਤੁਸੀਂ ਇਸ ਨੂੰ ਆਪਣੀ ਲਾਈਫ ਦੇ ਵਿੱਚ ਇੰਪਲੀਮੈਂਟ ਕਰੋਗੇ, ਪ੍ਰੈਪਰੇਸ਼ਨ ਸਟਾਰਟ ਕਰੋਗੇ ਤੇ ਬਿਲਕੁਲ ਮਾਈਂਡ ਨੂੰ ਫ੍ਰੀ ਹੋ ਕੇ, ਕੋਈ ਵੀ ਟੈਨਸ਼ਨ ਨਾ ਲੈ ਕੇ ਪੇਪਰ ਦੀ ਪ੍ਰੈਪਰੇਸ਼ਨ ਨੂੰ ਸਟਾਰਟ ਕਰੋ। ਹਜੇ ਆਪਣੇ ਕੋਲੇ ਤਿੰਨ ਟੂ ਚਾਰ ਮੰਥਸ ਹੈਗੇ ਆ, ਜਿਨ੍ਹਾਂ ਨੇ ਸਟਾਰਟ ਕਰਨਾ ਹੈ ਉਹ ਵੀ ਹਜੇ ਪ੍ਰਿਪੇਅਰ ਹੋ ਸਕਦੇ ਨੇ ਤੇ ਜਿਨ੍ਹਾਂ ਨੇ ਤਿਆਰੀ ਆਲਰੇਡੀ ਕਰ ਰੱਖੀ ਹੈ, ਬਿਲਕੁਲ ਵੀ ਦਿਮਾਗ ਤੇ ਟੈਨਸ਼ਨ ਲੈ ਕੇ ਨਹੀਂ, ਮਾਈਂਡ ਨੂੰ ਜਿੰਨਾ ਫ੍ਰੀ ਰੱਖੋਗੇ ਉਨੀ ਪ੍ਰੈਪਰੇਸ਼ਨ ਅੱਛੀ ਹੋਏਗੀ। ਬਟ ਐਂਡ ਤੇ ਮੌਕ ਟੈਸਟ ਲਗਾਣਾ ਨਾ ਭੁੱਲਿਓ, ਠੀਕ ਹੈ? ਮੌਕ ਟੈਸਟ ਲਗਾਣੇ ਕੀ ਹੈ ਬਹੁਤ ਜ਼ਰੂਰੀ ਹੈ। ਇਸ ਨਾਲ ਤੁਸੀਂ ਐਗਜ਼ਾਮ ਦੇ ਵਿੱਚ ਦੇਖ ਪਾਓਗੇ ਕਿ ਅਗਰ ਉੱਥੇ ਤੁਹਾਨੂੰ ਕੋਈ ਕੁਐਸਚਨ ਆ ਗਿਆ ਕਿ ਮੈਨੇ ਹੀ ਅਟੈਂਪਟ ਕਰਨਾ ਹੈ ਕਿ ਨਹੀਂ ਕਰਨਾ, ਕਿਉਂਕਿ ਤੁਹਾਨੇ ਮੌਕ ਟੈਸਟ ਲਗਾਇਆ, ਤੁਹਾਨੂੰ ਉਸਦਾ ਪੋਜ਼ਿਟਿਵ ਪੁਆਇੰਟ ਵੀ ਪਤਾ ਹੈ ਤੇ ਨੈਗੇਟਿਵ ਪੁਆਇੰਟ ਵੀ ਪਤਾ ਹੈ। ਇਸੇ ਤਰ੍ਹਾਂ ਦੀ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Thank you.